ਅੱਜ ਦਰਾਹੇ ਵਿਖੇ ਕੇਂਦਰੀ ਮੰਤਰੀ ਸ਼ਿਵਰਾ ਚੋਹਾਨ ਜੀ ਪਹੁੰਚੇ ਔਰ ਮੈਨੂੰ ਹਲਕੇ ਨੇ ਪ੍ਰਤੀਨਿਧਤਾ ਦਿੱਤੀ ਹੈ ਹਲਕੇ ਦਾ ਐਮਐਲਏ ਹੋਣ ਦੇ ਨਾਤੇ ਤੇ ਮੈਂ ਵੀ ਇੱਥੇ ਪਹੁੰਚਿਆ ਸੀ ਮੈਂ ਸ਼ਿਵਰਾ ਚੋਹਾਨ ਜੀ ਦਾ ਸੁਣ ਰਿਹਾ ਸੀ ਕਹਿੰਦਾ ਜੀ ਮੰਤਰੀ ਸੋਨ ਸਾਹਿਬ ਨਹੀਂ ਆਏ ਮੈਂ ਇਸ ਗੱਲ ਲਈ ਕਹਿਣਾ ਚਾਹੁੰਦਾ ਕਿ ਚੰਗਾ ਹੋਇਆ ਉਹ ਨਹੀਂ ਆਏ ਕਿਉਂਕਿ ਜੇ ਮੰਤਰੀ ਜੀ ਆਉਂਦੇ ਤੇ ਉਹਨਾਂ ਦੀ ਵੀ ਤੁਸੀਂ ਇਸ ਤਰੀਕੇ ਨਾਲ ਬੇਇੱਜ਼ਤੀ ਕਰਨੀ ਸੀ ਜਿਵੇਂ ਅੱਜ ਇੱਥੇ ਚੁਣੇ ਹੋਏ ਨਮਾਇंदे ਦਾ ਤੁਸੀਂ ਸਟੇਜ ਤੋਂ ਨਾਮ ਤੱਕ ਨਹੀਂ ਲਿਆ ਤੇ ਮੈਨੂੰ ਲੱਗਦਾ ਕਿ ਬਹੁਤ ਅੱਛਾ ਕੀਤਾ ਸੌਨ ਸਾਹਿਬ ਨਹੀਂ ਆਏ ਪਰ ਅਸੀਂ ਆਪਣਾ ਫਰਜ਼ ਸਮਝਦੇ ਹੋਏ ਕਿਉਂਕਿ ਸਾਡਾ ਇਲਾਕਾ ਵਾ ਸਾਡਾ ਏਰੀਆ ਵਾ ਤੇ ਸਾਡਾ ਫਰਜ਼ ਵੀ ਬਣਦਾ ਸੀ ਕਿ ਅਸੀਂ ਆਈਏ ਸਵਾਗਤ ਕਰੀਏ ਪਰ ਮੈਨੂੰ ਲੱਗਦਾ ਕਿ ਇਹਨਾਂ ਦੀ ਮਾਨਸਿਕਤਾ ਇੰਨੀ ਗਿਰ ਗਈ ਹੈ ਕੇਂਦਰੀ ਮੰਤਰੀਆਂ ਦੀ ਕਿ ਇੱਕ ਹਲਕੇ ਦਾ ਚੁਣਿਆ ਹੋਇਆ ਵਿਧਾਇਕ ਉਹਦਾ ਨਾਮ ਤੱਕ ਨਾ ਲੈਣਾ ਤੇ ਫਿਰ ਉਤੋਂ ਰੋਸ ਕਰਨਾ ਕਿ ਮੰਤਰੀ ਨਹੀਂ ਆਇਆ ਤੇ ਇਸ ਤੋਂ ਸ਼ਰਮ ਨਾਲ ਕੋਈ ਹੋਰ ਨਹੀਂ ਹੋ ਸਕਦੀ ਇਸ ਤੋਂ ਇਲਾਵਾ ਮੈਂ ਕਹਿਣਾ ਚਾਹੁੰਦਾ ਕਿ ਜੇ ਉਹ ਸਾਡਾ ਸੜਕਾਂ ਦਾ ਜੋ 8000 ਕਰੋੜ ਰੁਪਇਆ ਜਿਹੜਾ ਕਿ ਕੇਂਦਰ ਵੱਲ ਬਕਾਇਆ ਖੜਾ ਆਰਡੀਐਫ ਦਾ ਕਿਰਪਾ ਕਰਕੇ ਉਹ ਪੰਜਾਬ ਨੂੰ ਦੇ ਦਿੱਤਾ ਜਾਵੇ ਤਾਂ ਕਿ ਅਸੀਂ ਜਿਹੜੀਆਂ ਆਪਣੀਆਂ ਸੜਕਾਂ ਦੀ ਜਿਹੜੀ ਹਾਲਤ ਹੈ ਉਹ ਸੁਧਾਰ ਰਹੇ ਹਾਂ ਉਹਨਾਂ ਨੂੰ ਅਸੀਂ ਚੌੜਾ ਕਰਕੇ ਹੋਰ ਵੀ ਵਧੀਆ ਬਣਾ ਸਕੀਏ ਸੋ ਇਹ ਹੀ ਮੇਰੀ ਕੇਂਦਰੀ ਮੰਤਰੀ ਅੱਗੇ ਗੁਜਾਰਸ਼ ਹੈ ਕਿ ਉਹ ਅੱਜ ਜੋ ਸੜਕਾਂ ਬਾਰੇ ਗੱਲ ਕਰਕੇ ਗਏ ਆ ਕਿ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਬਿੱਟੂ ਜੀ ਜਰਾ ਉਹਨਾਂ ਨੂੰ ਦਰਾਹੇ ਵਾਲਾ ਜਿਹੜਾ ਪੁਲ ਆ ਉਹ ਵੀ ਦਿਖਾ ਕੇ ਆਓ ਜਿਹਦੀ ਅਸੀਂ ਐਨਓਸੀ ਦਿੱਤੀ ਆ ਚੰਗਾ ਹੋਵੇ ਜੇ ਉਹ ਵੀ ਜਲਦੀ ਬਣ ਜਵੇ ਕਿਉਂਕਿ ਅਸੀਂ ਅਜੇ ਗੱਲਾਂ ਕਰਨੀਆਂ ਸੀ ਪਰ ਉਹ ਪਹਿਲਾਂ ਹੀ 4 ਘੰਟੇ ਲੇਟ ਆਏ ਤੇ ਫਿਰ ਉਹਨਾਂ ਨੇ ਅੱਗੇ ਜਾਣਾ ਸੀ ਤੇ ਮੈਨੂੰ ਲੱਗਦਾ ਕਿ 5-7 ਮਿੰਟ ਹੀ ਸੀ ਤੇ ਅੱਜ ਜਿਹੜੀ ਉਹ ਇੱਕ ਚੁਣੇ ਹੋਏ ਨੁਮਾਇंदे ਦੀ ਬੇਇੱਜ਼ਤੀ ਕਰਕੇ ਗਏ ਆ ਮੈਨੂੰ ਲੱਗਦਾ ਕਿ ਇਸ ਤੋਂ ਸ਼ਰਮਨਾ ਗੱਲ ਹੋਰ ਕੋਈ ਨਹੀਂ ਹੋ ਸਕਦੀ ਕਿਸਾਨ ਬੜੀ ਉਹਦੀ ਡੀ ਕਰ ਰਹੇ ਸੀ ਸ਼ਾਇਦ ਉਹਨਾਂ ਨੂੰ ਠੀਕ ਮੰਗਾ ਪੂਰੀਆਂ ਹੋਣਗੀਆਂ ਕੁਝ ਐਲਾਨ ਕਰਕੇ ਦੇਖੋ ਐਲਾਨ ਕੁਝ ਨਹੀਂ ਕਰਕੇ ਗਏ ਕਹਿੰਦੇ ਜੀ ਆਪ ਦਿੱਲੀ ਆਈਏ ਅਸੀਂ ਬਾਹਾਂ ਪੇ ਬਾਤ ਕਰਾਂਗੇ ਤੋਂ ਗੋ ਇਹ ਛੋਟੇ ਦੇ ਘਰੋਂ ਤੁਸੀਂ ਲੱਸੀਆਂ ਪਾਲਦੇ ਹੋ ਅੱਜ ਦਰਾਹੇ ਵਿਖੇ ਕੇਂਦਰੀ ਮੰਤਰੀ ਸ਼ਿਵਰਾ ਚੋਹਾਨ ਜੀ ਪਹੁੰਚੇ ਔਰ ਮੈਨੂੰ ਹਲਕੇ ਨੇ ਪ੍ਰਤੀਨਿਧਤਾ ਦਤੀ ਹਲਕੇ ਦਾ ਐਮਐਲਏ ਹੋਣ ਦੇ ਨਾਤੇ ਤੇ ਮੈਂ ਵੀ ਇੱਥੇ ਪਹੁੰਚਿਆ ਸੀ ਮੈਂ ਸ਼ਿਵਰਾ ਚੋਹਾਨ ਜੀ ਦਾ ਸੁਣ ਰਿਹਾ ਸੀ ਕਹਿੰਦਾ ਜੀ ਮੰਤਰੀ ਸੌਨ ਸਾਹਿਬ ਨਹੀਂ ਆਏ ਮੈਂ ਇਸ ਗੱਲ ਲਈ ਕਹਿਣਾ ਚਾਹੁੰਦਾ ਕਿ ਚੰਗਾ ਹੋਇਆ ਉਹ ਨਹੀਂ ਆਏ ਕਿਉਂਕਿ ਜੇ ਮੰਤਰੀ ਜੀ ਆਉਂਦੇ ਤੇ ਉਹਨਾਂ ਦੀ ਵੀ ਤੁਸੀਂ ਇਸ ਤਰੀਕੇ ਨਾਲ ਬੇਜਤੀ ਕਰਨੀ ਸੀ ਜਿਵੇਂ ਅੱਜ ਇੱਥੇ ਚੁਣੇ ਹੋਏ ਨਮਾਇंदे ਦਾ ਤੁਸੀਂ ਸਟੇਜ ਤੋਂ ਨਾਮ ਤੱਕ ਨਹੀਂ ਲਿਆ ਤੇ ਮੈਨੂੰ ਲੱਗਦਾ ਕਿ ਬਹੁਤ ਅੱਛਾ ਕੀਤਾ ਸੌਨ ਸਾਹਿਬ ਨਹੀਂ ਆਏ ਪਰ ਅਸੀਂ ਆਪਣਾ ਫਰਜ਼ ਸਮਝਦੇ ਹੋਏ ਕਿਉਂਕਿ ਸਾਡਾ ਇਲਾਕਾ ਵਾ ਸਾਡਾ ਏਰੀਆ ਵਾ ਤੇ ਸਾਡਾ ਫਰਜ਼ ਵੀ ਬਣਦਾ ਸੀ ਕਿ ਅਸੀਂ ਆਈਏ ਸਵਾਗਤ ਕਰੀਏ ਪਰ ਮੈਨੂੰ ਲੱਗਦਾ ਕਿ ਇਹਨਾਂ ਦੀ ਮਾਨਸਿਕਤਾ ਇੰਨੀ ਗਰਗੀ ਹੈ ਕੇਂਦਰੀ ਮੰਤਰੀਆਂ ਦੀ ਇੱਕ ਹਲਕੇ ਦਾ ਚੁਣਿਆ ਹੋਇਆ ਵਿਧਾਇਕ ਉਹਦਾ ਨਾਮ ਤੱਕ ਨਾ ਲੈਣਾ ਤੇ ਫਿਰ ਉਤੋਂ ਰੋਸ ਕਰਨਾ ਕਿ ਮੰਤਰੀ ਨਹੀਂ ਆਇਆ ਤੇ ਇਸ ਤੋਂ ਸ਼ਰਮ ਨਾਲ ਕੋਈ ਹੋਰ ਨਹੀਂ ਹੋ ਸਕਦੀ ਇਸ ਤੋਂ ਇਲਾਵਾ ਮੈਂ ਕਹਿਣਾ ਚਾਹੁੰਦਾ ਕਿ ਜੇ ਉਹ ਸਾਡਾ ਸੜਕਾਂ ਦਾ ਜੋ 8000 ਕਰੋੜ ਰੁਪਇਆ ਜਿਹੜਾ ਕਿ ਕੇਂਦਰ ਵੱਲ ਬਕਾਇਆ ਖੜਾ ਆਰਡੀਐਫ ਦਾ ਕਿਰਪਾ ਕਰਕੇ ਉਹ ਪੰਜਾਬ ਨੂੰ ਦੇ ਦਿੱਤਾ ਜਾਵੇ ਤਾਂ ਕਿ ਅਸੀਂ ਜਿਹੜੀਆਂ ਆਪਣੀਆਂ ਸੜਕਾਂ ਦੀ ਜਿਹੜੀ ਹਾਲਤ ਹੈ ਉਹ ਸੁਧਾਰ ਰਹੇ ਹਾਂ ਉਹਨਾਂ ਨੂੰ ਅਸੀਂ ਚੌੜਾ ਕਰਕੇ ਹੋਰ ਵੀ ਵਧੀਆ ਬਣਾ ਸਕੀਏ ਸੋ ਇਹ ਹੀ ਮੇਰੀ ਕੇਂਦਰੀ ਮੰਤਰੀ ਅੱਗੇ ਗੁਜਾਰਿਸ਼ ਹੈ ਕਿਉਂਕਿ ਅੱਜ ਉਹ ਸੜਕਾਂ ਬਾਰੇ ਗੱਲ ਕਰਕੇ ਗਏ ਆ ਤੇ ਮੈਂ ਇਹ ਵੀ ਕਹਿਣਾ ਚਾਹਨਾ ਕਿ ਬਿੱਟੂ ਜੀ ਜਰਾ ਉਹਨਾਂ ਨੂੰ ਦਰਾਹੇ ਵਾਲਾ ਜਿਹੜਾ ਪੁਲ ਆ ਉਹ ਵੀ ਦਿਖਾ ਕੇ ਆਓ ਜਿਹਦੀ ਅਸੀਂ ਐਨਓਸੀ ਦਿੱਤੀ ਆ ਚੰਗਾ ਹੋਵੇ ਜੇ ਉਹ ਵੀ ਜਲਦੀ ਬਣ ਜਵੇ ਕਿਉਂਕਿ ਅਸੀਂ ਅਜੇ ਗੱਲਾਂ ਕਰਨੀਆਂ ਸੀ ਪਰ ਉਹ ਪਹਿਲਾਂ ਹੀ 4 ਘੰਟੇ ਲੇਟ ਆਏ ਤੇ ਫਿਰ ਉਹਨਾਂ ਨੇ ਅੱਗੇ ਜਾਣਾ ਸੀ ਤੇ ਮੈਨੂੰ ਲੱਗਦਾ ਕਿ 5-7 ਮਿੰਟ ਹੀ ਸੀ ਤੇ ਅੱਜ ਜਿਹੜੀ ਉਹ ਇੱਕ ਚੁਣੇ ਹੋਏ ਨੁਮਾਇੰਦੇ ਦੀ ਬੇਇੱਜ਼ਤੀ ਕਰਕੇ ਗਏ ਆ ਮੈਨੂੰ ਲੱਗਦਾ ਕਿ ਇਸ ਤੋਂ ਸ਼ਰਮਨਾ ਗੱਲ ਹੋਰ ਕੋਈ ਨਹੀਂ ਹੋ ਸਕਦੀ ਕਿਸਾਨ ਬੜੀ ਹੁੰਦੀ ਡੀ ਕਰ ਰਹੇ ਸੀ ਸ਼ਾਇਦ ਉਹਨਾਂ ਨੂੰ ਚੀਜ਼ ਮੰਗਾ ਪੂਰੀਆਂ ਹੋਣਗੀਆਂ ਕੁਝ ਐਲਾਨ ਕਰਕੇ ਉਹ ਐਲਾਨ ਕੁਝ ਨਹੀਂ ਕਰਕੇ ਗਏ ਕਹਿੰਦੇ ਜੀ ਆਪ ਦਿੱਲੀ ਆਈਏ ਅਸੀਂ ਬਾਹਾਂ ਪੇ ਬਾਤ ਕਰਾਂਗੇ ਤੋਂ ਗੋਲ ਮੋਲ ਗੱਲ ਕੀਤੀ ਕਿਉਂਕਿ ਬੀਜੇਪੀ ਵਾਲਿਆਂ ਨੇ ਕੁਝ ਨਹੀਂ ਦੇਣਾ ਇਹ ਝੋਟੇ ਦੇ ਘਰੋਂ ਤੁਸੀਂ ਲੱਸੀਆਂ ਪਾਲਦੇ ਹੋ ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇਐਮ ਮੀਡੀਆ ਟੀਵੀ ਨੇਕਰ ਕੋਸੀ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੋਨੇ ਸੰਪਰਕ ਕਰੋ 6047238027